ਲੁਧਿਆਣਾ ਦੇ ਬਾਜਵਾ ਨਗਰ ਪੁਲੀ ਦੇ ਕੋਲ ਸ਼ਮਸ਼ਾਨ ਘਾਟ ਦੇ ਸਾਹਮਣੇ ਗੈਂਗਸਟਰ ਸਚਿਨ ਤਿਗਾਨ ਦੇ ਦੁਆਰਾ ਇੱਕ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਆ। ਕੁੱਟਮਾਰ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਸ਼ੀ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟ ਰਿਹਾ ਹੈ। ਥਾਣਾ ਡਿਵੀਜ਼ਨ ਨੰਬਰ 4 ਦੀ ਪੁਲਿਸ ਨੇ ਸਨੀ ਕੁਮਾਰ ਪੁੱਤਰ ਰਮੇਸ਼ ਕੁਮਾਰ ਨਿਵਾਸੀ ਨਿਊ 3K colony ਦੇ ਬਿਆਨ ਦੇ ਆਧਾਰ ਤੇ ਆਰੋਪੀ ਸਚਿਨ ਤਿਗਾਨ ਨਿਵਾਸੀ ਕਿਲਾ ਮੁਹੱਲਾ ਲੁਧਿਆਣਾ ਅਤੇ ਚਾਰ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੀੜਤ ਦੋਸਤ ਦੀ ਮਾਂ ਦੇ ਸੰਸਕਾਰ ਦੇ ਮੌਕੇ ਸ਼ਮਸ਼ਾਨ ਘਾਟ ਪਹੁੰਚੇ ਸਨੀ ਕੁਮਾਰ ਨੇ ਪੁਲਿਸ ਨੂੰ ਦੱਸਿਆ ਕਿ ਉਹ ਬੀਤੇ ਦਿਨ ਆਪਣੇ ਦੋਸਤ ਅਜੇ ਪਾਲ ਦੀ ਮਾਂ ਦੇ ਸੰਸਕਾਰ ਦੇ ਲਈ ਸ਼ਮਸ਼ਾਨ ਘਾਟ ਗਿਆ ਸੀ ਅਤੇ ਉੱਥੇ ਸ਼ਮਸ਼ਾਨ ਘਾਟ ਦੇ ਅੰਦਰ ਜਾਣ ਲੱਗਿਆ ਤਾਂ ਗੈਂਗਸਟਰ ਸਚਿਨ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਉਸ ਨੂੰ ਘੇਰ ਲਿਆ ਅਤੇ ਜਿਸ ਦੇ ਬਾਅਦ ਉਸ ਦੀ ਜੰਮ ਕੇ ਕੁੱਟਮਾਰ ਕੀਤੀ ਗਈ।
ਵੀਰੇ, ਸਾਰੇ ਜਣੇ ਚੁੱਪ।
ਇੱਕ ਮਿੰਟ, ਗੱਲ ਯਾਰ, ਮੈਨੂੰ ਮਾਰਨ ਆਇਆ ਸੀਗਾ, ਗੱਲ ਸੁਣ ਲੈ।
ਚੁੱਪ ਵੀਰੇ।
ਤੂੰ ਤੇਰੇ ਤੋਂ ਮਾਰਿਆ ਨਹੀਂ ਨਾ ਗਿਆ, ਉਹ ਬਸ ਚੁੱਪ।
ਹੋ ਗਏ, ਹੋ ਗਏ, ਲੱਗ ਗਿਆ, ਹੋ ਗਿਆ।
ਚੁੱਪ। ਹਾਂਜੀ, ਅੱਗੇ ਆ, ਇਹ ਨਾਲ ਅੱਗੇ ਤੁਹਾਡਾ ਭਰਾ ਆ ਖੜਾ ਤੁਹਾਡੇ ਸਾਹਮਣੇ, ਜਿਹੜੀਆਂ ਸ਼ਹਿਰ ਦੀ ਝੂਠਾਂ ਜਿਹਨੇ ਅੱਜ ਮੇਰੇ ਤੇ, ਜਿਹਨੇ ਕਹਿੰਦੇ ਨਿਹੱਤਾ ਵਾਰ, ਜਿਹਨੂੰ ਕਹਿ ਦਈਏ ਧੋਖੇ ਨਾਲ।
ਆਇਆ ਬਾਈ।
ਅਸੀਂ ਤੇ ਵੈਸੇ ਤਾਂ ਉਹਨੂੰ ਆਪਣਾ ਭਰਾ ਮੰਨਦੇ ਆ ਦਿਲੋਂ, ਵੱਡਾ ਜਿੱਥੇ ਮਿਲੇ ਵੱਡਾ ਭਰਾ, ਵੱਡਾ ਭਰਾ। ਪਰ ਉਹ ਅੱਜ ਵੱਡੇ ਭਰਾ ਨੇ ਝੂਠ ਵਾਲਾ ਕੰਮ ਕਰਤਾ। ਸਚਿਨ ਧਿਗਾਨ ਜਿਹਨੂੰ ਕਹਿੰਦੇ, ਇੱਕ ਉਹ ਝੂਠ ਜੀ ਮੋਹਣੀ, ਠੀਕ ਹੈ ਜੀ। ਉਹਨਾਂ ਨੇ ਜਿਹੜਾ ਕੰਮ ਕੀਤਾ, ਮੈਂ ਆਪਣੇ ਵੱਡੇ ਵੀਰ ਅਜੇਪਾਲ ਦੀ ਮਾਤਾ ਦਾ ਸੰਸਕਾਰ ਸੀ, ਉਹਦੀ ਸ਼ਰਮ ਕਰ ਗਿਆ। ਜਿਨ੍ਹਾਂ ਨੇ ਮੇਰੇ ਨਾਲ ਕੋਈ ਖਾਰ ਕੱਢਣੀ ਸੀ ਜਾਂ ਕੋਈ ਹੋਰ ਗੱਲ ਸੀ ਤਾਂ ਮੈਨੂੰ ਕਹਿ ਦਿੰਦੇ, ਭਾਈ ਸਹੀ ਤਰੀਕੇ ਤੈਨੂੰ ਮਿਲਣਾ ਸੀ, ਅਸੀਂ ਫਿਰ ਉਸ ਹਿਸਾਬ ਨਾਲ ਆ ਜਾਂਦੇ। ਪਰ ਇਹ ਭਰਾਵਾਂ ਨੇ ਜਿਹੜੀ ਆ ਨੌਟੰਕੀ ਜੀ ਕੀਤੀ, ਮੇਰੀ ਵੀਡੀਓ ਬਣਾ ਕੇ ਪਾਤੀ ਬਈ ਅਸੀਂ ਡੈੱਡ ਹੋ ਜਾਂਗੇ। ਤੁਹਾਡੇ ਇਦਾਂ ਕਰਨ ਨਾਲ ਡੈੱਡ ਨਹੀਂ ਹੁੰਦਾ ਕੋਈ। ਉਹ ਸਮੇਂ ਚਲੇ ਗਏ। ਮੇਰੇ ਭਰਾ ਮੈਨੂੰ ਪਿਆਰ ਕਰਨ ਵਾਲੇ ਖੜੇ ਆ, ਲਾਈਵ ਤੁਹਾਡੇ ਲਈ ਚਲਾਇਆ ਸਪੈਸ਼ਲ। ਤੁਸੀਂ ਜੋ ਕੀਤਾ ਬਹੁਤ ਵਧੀਆ ਕੀਤਾ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਕਰਦਾ, ਪਰ ਮੈਂ ਰਿਸਪੈਕਟ ਕਰਦਾ ਆਪਣੇ ਅਜੇ ਪਾਲ ਵੀਰ ਦੀ। ਉਹਦੀ ਮਾਤਾ ਦਾ ਅੱਜ ਦੇਹਾਂਤ ਹੋ ਗਿਆ ਸੀ, ਉਹਦਾ ਸੰਸਕਾਰ ਸੀ, ਮੈਂ ਉੱਥੇ ਚਲਾ ਗਿਆ। ਬਸ ਜਾਂ ਲਾ ਲਓ ਇਹ ਮੇਰੇ ਤੋਂ ਵੱਡੀ ਗਲਤੀ ਹੋ ਗਈ ਵੀ ਮੈਂ ਉੱਥੇ ਚਲਾ ਗਿਆ। ਪਰ ਇਹ ਬੰਦਿਆਂ ਨੇ ਮੈਨੂੰ ਪਿਆਰ ਨਾਲ ਬੁਲਾਇਆ, ਜਿੱਦਾਂ ਹਰ ਵਾਰੀ ਬੁਲਾਉਂਦੇ ਆ। ਮੈਨੂੰ ਬੁਲਾ ਕੇ ਮੇਰੇ ਨਾਲ ਹੱਥੋਂ ਪਾਈ ਕੀਤੀ, ਮੇਰਾ ਨੁਕਸਾਨ ਕੀਤਾ ਮੇਰੇ ਦੇ ਲਓ ਇਹਨਾਂ ਨੇ। ਬਾਕੀ ਜਿਹੜੀ ਉਹ ਫੁੱਦੂ ਹਰਕਤਾਂ ਜਿਹੜੀ ਹੁੰਦੀਆਂ, ਉਹ ਪਾਲਤੂ ਕੁੱਤਿਆਂ ਵਾਲੀਆਂ ਵੀਡੀਓ ਬਣਾ ਕੇ ਗਰੁੱਪਾਂ 'ਚ ਪਾਤੀ, ਉਹਦੇ ਨਾਲ ਕੀ ਹੋ ਜਾਊਗਾ? ਕੁਛ ਨਹੀਂ ਹੋਣਾ ਹੈਗਾ। ਜਿਹੜੇ ਮੈਨੂੰ ਪਿਆਰ ਕਰਦੇ ਆ
ਯਾਰ ਜੇ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।